ਜ਼ਿਕਰ ਕਰਦੇ ਹਾਂ ਕਿਸਾਨਾਂ ਦਾ। SKM ਦੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਗਿਆ ਹੈ। ਕਿਹਾ ਕਿ ਕੇਜਰੀਵਾਲ ਦੀ ਪੈਸੇ ਇਕੱਠੇ ਕਰਨ ਦੀ ਇਹ ਪਾਲਿਸੀ ਹੈ। ਦਿੱਲੀ ਦੇ ਕੁਝ ਲੋਕਾਂ ਦਾ ਬਲੈਕ ਮਨੀ ਵ੍ਹਾਈਟ ਕਰਨ ਦੀ ਇਹ ਪਾਲਿਸੀ ਹੈ। ਤਾਂ ਇਸ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਘੇਰਿਆ ਗਿਆ ਹੈ। aam aadmi party ਦੇ ਉੱਤੇ ਸਵਾਲ ਚੁੱਕੇ ਗਏ ਨੇ। 30 ਜੁਲਾਈ ਨੂੰ ਟਰੈਕਟਰ ਮਾਰਚ ਕੱਢਿਆ ਜਾਏਗਾ। 24 ਅਗਸਤ ਨੂੰ ਮੁੱਲਾਂਪੁਰ ਦਾਖਾ ਦੇ ਵਿੱਚ ਵਿਸ਼ਾਲ ਰੈਲੀ, ਮਹਾ ਰੈਲੀ ਕਿਸਾਨਾਂ ਦੇ ਵੱਲੋਂ ਕੀਤੀ ਜਾਏਗੀ। SKM ਦੇ ਵੱਲੋਂ ਇਸ ਬਾਰੇ ਐਲਾਨ ਕੀਤਾ ਗਿਆ ਹੈ। ਜ਼ਮੀਨ ਅਤੇ ਪਾਣੀ ਬਚਾਉਣ ਦਾ ਨਾਰਾ ਦਿੱਤਾ ਗਿਆ ਹੈ। ਤਾਂ ਅਜਿਹੇ ਦੇ ਵਿੱਚ SKM ਦੇ ਵੱਲੋਂ ਪੰਜਾਬ ਸਰਕਾਰ ਦੀ ਖਿਲਾਫਤ ਕੀਤੀ, ਖਾਸ ਤੌਰ ਦੇ ਉੱਤੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਪੰਜਾਬ ਸਰਕਾਰ ਦੇ ਉੱਤੇ ਸਵਾਲ SKM ਦੇ ਵੱਲੋਂ ਚੁੱਕੇ ਗਏ ਨੇ। 30 ਜੁਲਾਈ ਨੂੰ ਟਰੈਕਟਰ ਮਾਰਚ ਕੱਢ ਕੇ ਰੋਸ ਜਤਾਇਆ ਜਾਏਗਾ। ਤਾਂ ਅਜਿਹੇ ਦੇ ਵਿੱਚ 24 ਜੁਲਾਈ ਨੂੰ ਮਹਾ ਰੈਲੀ ਕਿਸਾਨਾਂ ਦੇ ਵੱਲੋਂ ਕੀਤੀ ਜਾਏਗੀ। ਕੇਜਰੀਵਾਲ ਦੀ ਪੈਸੇ ਇਕੱਠੇ ਕਰਨ ਵਾਲੀ ਪਾਲਿਸੀ ਹੈ, ਇਹ ਇਲਜ਼ਾਮ ਕਿਸਾਨਾਂ ਨੇ ਲਗਾਏ ਨੇ। ਤਾਂ ਅਜਿਹੇ ਦੇ ਵਿੱਚ ਕਿਸਾਨ ਇੱਕਮਤ ਹੋ ਕੇ, ਲਾਮਬੰਦ ਹੋ ਕੇ ਮੁੜ ਤੋਂ ਪ੍ਰਦਰਸ਼ਨ ਕਰਨਗੇ। ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਜਾ ਰਿਹਾ ਹੈ। 24 ਅਗਸਤ ਨੂੰ ਮੁੱਲਾਂਪੁਰ ਦਾਖਾ ਦੇ ਵਿੱਚ ਇੱਕ ਵੱਡੀ ਰੈਲੀ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਜ਼ਮੀਨ ਤੇ ਪਾਣੀ ਬਚਾਉਣ ਦਾ ਨਾਰਾ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ ਹੈ। ਸਰਕਾਰ ਨੂੰ ਘੇਰਿਆ ਗਿਆ। ਅਰਵਿੰਦ ਕੇਜਰੀਵਾਲ ਦੇ ਉੱਤੇ ਵੀ ਕਿਸਾਨ ਸਵਾਲ ਚੁੱਕਦੇ ਹੋਏ ਇੱਥੇ ਨਜ਼ਰ ਆਏ ਨੇ।
ਪੰਜਾਬ ਸਰਕਾਰ ਨੇ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ, ਜਿਹਦੇ ਤਹਿਤ 65,000 ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਹੈ। ਅਸੀਂ ਸਮਝਦੇ ਹਾਂ ਕਿ ਅਸਲ ਦੇ ਵਿੱਚ ਇਹ ਪੰਜਾਬ ਸਰਕਾਰ ਦੀ ਪਾਲਿਸੀ ਨਹੀਂ ਹੈ, ਇਹ ਕੇਜਰੀਵਾਲ ਦੀ ਪਾਲਿਸੀ ਹੈ। ਕੇਜਰੀਵਾਲ ਦੀ ਪਾਲਿਸੀ ਦੇ ਤਹਿਤ ਜਿਹੜਾ ਦਿੱਲੀ ਦੇ ਵਿੱਚ ਦੋ ਨੰਬਰ ਦਾ ਸਰਮਾਇਆ ਇਕੱਠਾ ਹੋਇਆ ਹੋਇਆ, ਉਹ ਸਾਰੇ ਦਾ ਸਾਰਾ ਐਡਜਸਟ ਇੱਥੇ ਕਰ ਰਹੇ ਨੇ ਆਹ ਕਲੋਨੀਆਂ ਕੱਟ ਕੇ। ਨਾ ਬੇਸ਼ੱਕ ਇਹਨੂੰ ਕੁਝ ਵੀ ਦੇ ਦੇਣ, ਇਹਨੂੰ ਪਾਲਿਸੀ ਨੂੰ ਅਸੀਂ ਇਹ ਸਮਝਦੇ ਹਾਂ ਕਿ ਕੇਜਰੀਵਾਲ ਦੀ ਪਾਲਿਸੀ ਹੈ, ਕੇਜਰੀਵਾਲ ਜ਼ਿੰਮੇਵਾਰ ਆ। ਸਾਰੇ ਦਾ ਸਾਰਾ ਪੈਸਾ ਇੱਥੇ ਜਿਹੜਾ ਹੈ ਐਡਜਸਟਮੈਂਟ ਕਰਨਾ ਚਾਹੁੰਦੇ ਨੇ। ਇਹਨੂੰ ਅਸੀਂ ਦੋ ਟੁੱਕ ਰੱਦ ਕਰਦੇ ਹਾਂ ਔਰ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਨੋਟੀਫਿਕੇਸ਼ਨ ਕੀਤਾ, ਉਹਨੂੰ ਤੁਰੰਤ ਰੱਦ ਕੀਤਾ ਜਾਵੇ।
18 ਜੁਲਾਈ ਨੂੰ ਇੱਥੇ ਹੀ ਚੰਡੀਗੜ੍ਹ ਅਸੀਂ ਸਰਬ ਪਾਰਟੀ ਇੱਕ ਮੀਟਿੰਗ ਬੁਲਾ ਰਹੇ ਹਾਂ, ਜਿਹਦੇ ਵਿੱਚ ਸਾਰੀਆਂ ਪਾਰਟੀਆਂ, ਸਿਆਸੀ ਪਾਰਟੀਆਂ ਤੇ ਮੀਡੀਆ ਕਰਮਚਾਰੀਆਂ ਨੂੰ ਅਸੀਂ ਇੱਥੇ ਬੁਲਾ ਕੇ ਸਾਰਿਆਂ ਦੇ ਅਸੀਂ ਵਿਚਾਰ ਲਵਾਂਗੇ। ਉਹ 11 ਵਜੇ ਸਾਡੀ ਜਿਹੜੀ ਸਰਬ ਪਾਰਟੀ 18 ਜੁਲਾਈ ਨੂੰ ਇੱਥੇ ਸ਼ੁਰੂ ਹੋਊਗੀ। 30 ਜੁਲਾਈ ਨੂੰ ਜਿੱਥੇ ਇਹ ਜ਼ਮੀਨਾਂ ਅਕਵਾਇਰ ਕਰ ਰਹੇ ਆ ਜਿਹੜੇ ਪਿੰਡਾਂ ਦੇ ਵਿੱਚ, ਉਹਦੇ ਵਿੱਚ ਅਸੀਂ ਝੰਡਾ ਮਾਰਚ ਟਰੈਕਟਰ ਮਾਰਚ ਉਹ ਪਿੰਡਾਂ ਦੇ ਜਾਗਰੂਕ ਕਰਨ ਲਈ ਅਸੀਂ 30 ਜੁਲਾਈ ਨੂੰ ਕਰਾਂਗੇ। ਔਰ 24 ਅਗਸਤ ਦਿਨ ਐਤਵਾਰ ਆ, ਮੁੱਲਾਂਪੁਰ ਮੰਡੀ ਦੇ ਵਿੱਚ ਇੱਕ ਕਿਸਾਨ ਮਹਾ ਰੈਲੀ ਕਹਿ ਲਓ, ਜਿਵੇਂ ਮੋਗੇ ਵੀ ਹੋਈ ਸੀ, ਉਸ ਤੋਂ ਵੀ ਇੱਕ ਵੱਡੀ ਰੈਲੀ ਮੁੱਲਾਂਪੁਰ ਲੁਧਿਆਣੇ ਦੇ ਨੇੜੇ ਅਨਾਜ ਮੰਡੀ ਦੇ ਵਿੱਚ 24 ਅਗਸਤ ਨੂੰ ਉਹ ਇੱਕ ਵੱਡੀ ਰੈਲੀ ਅਸੀਂ ਸਾਰੇ ਕਿਸਾਨ ਜਿਹੜੇ ਵੀ ਉੱਥੇ ਜ਼ਮੀਨਾਂ ਆਉਂਦੀਆਂ ਤੇ ਬਾਕੀ ਜਿਹੜਾ ਸਾਡੇ ਕਿਸਾਨ ਨੇ ਜਿਹੜੇ ਵੀ ਸਾਰੇ ਜ਼ਿਲ੍ਹਿਆਂ ਚੋਂ ਉੱਥੇ ਕਿਸਾਨ ਹੋ ਕੇ ਆ ਕੇ ਦੱਸਣਗੇ ਸਰਕਾਰ ਨੂੰ ਵੀ ਅਸੀਂ ਜ਼ਮੀਨਾਂ ਨਹੀਂ ਦੇ ਕੇ ਰਾਜੀ।